ਅੱਜ ਭਵਾਨੀਗੜ੍ਹ ਇੱਥੋਂ ਦੇ ਨੇੜਲੇ ਪਿੰਡ ਆਲੋਅਰਖ ਵਿਖੇ ਗ੍ਰਾਮ ਪੰਚਾਇਤ ਆਲੋਅਰਖ ਨੂੰ ਇੱਕ ਛੋਟੀ ਫਾਇਰ ਬ੍ਰਿਗੇਡ ਵਾਲੀ ਟੈਂਕੀ ਭੇਟ ਕੀਤੀ ਗਈ। ਇਹ ਟੈਂਕੀ ਗੁਰਮੇਲ ਸਿੰਘ ਘਰਾਚੋਂ, ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ ਸੰਗਰੂਰ ਵੱਲੋਂ ਇੱਕ ਛੋਟੀ ਫਾਇਰ ਬ੍ਰਿਗੇਡ ਪਾਣੀ ਵਾਲੀ ਟੈਂਕੀ ਪਿੰਡ ਨੂੰ ਭੇਟ ਕੀਤੀ ਗਈ। ਉਹਨਾਂ ਦੱਸਿਆ ਕਿ ਰੱਬ ਨਾ ਕਰੇ ਕੋਈ ਅਣਸੁਖਾਵੀਂ ਘਟਨਾ ਵਾਪਰ ਜਾਵੇ ਤਾਂ ਇਸ ਟੈਂਕੀ ਦਾ ਪ੍ਰਯੋਗ ਕੀਤਾ ਜਾ ਸਕਦਾ ਹੈ। ਉਹਨਾਂ ਦੱਸਿਆ ਕਿ ਜ਼ਿਲ੍ਹਾ ਯੋਜਨਾ ਬੋਰਡ ਵੱਲੋਂ ਹੋਰ ਵੀ ਵੱਖ-ਵੱਖ ਪਿੰਡਾਂ ਨੂੰ ਇਹ ਟੈਂਕੀਆਂ ਭੇਟ ਕੀਤੀਆਂ ਜਾਣਗੀਆਂ। ਇਸ ਮੌਕੇ ਪਿੰਡ ਵਾਲਿਆਂ ਵੱਲੋਂ ਗੁਰਪ੍ਰੀਤ ਸਿੰਘ ਦੀ ਅਗਵਾਈ ਹੇਠ ਗੁਰਮੇਲ ਸਿੰਘ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਚੇਅਰਮੈਨ ਗੁਰਮੇਲ ਸਿੰਘ ਵੱਲੋਂ ਜੋ ਬੱਚੇ ਪੋਜੀਸ਼ਨਾਂ ਲੈ ਕੇ ਆਏ ਹਨ ਸਕੂਲਾਂ ਵਿੱਚੋਂ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ। ਇਸ ਮੌਕੇ ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਗੁਰਮੇਲ ਸਿੰਘ ਘਰਾਚੋਂ ਨੇ ਕੀ ਕਿਹਾ, ਜਰਾ ਸੁਣੋ।
ਤੇ ਜਿਨ੍ਹਾਂ ਦੇ ਉਪਰਾਲੇ ਸਦਕਾ ਸਾਨੂੰ ਇਹ ਪਾਣੀ ਵਾਲੀ ਫਾਇਰ ਬ੍ਰਿਗੇਡ ਵਾਲੀ ਟੈਂਕੀ ਮਿਲਣ ਜਾ ਰਹੀ ਹੈ, ਟੈਂਕੀ ਮਿਲਣ ਜਾ ਰਹੀ ਹੈ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਸਾਰੀ ਪੰਚਾਇਤ ਨੂੰ ਬੇਨਤੀ ਕਰਦਾ, ਪੰਚਾਇਤ ਮੈਂਬਰਾਂ ਨੂੰ, ਕਿ ਉਹ ਬਾਈ ਜੀ ਦੇ ਨਾਲ ਆਉਣ ਤੇ ਆਜੋ ਸਰ, ਮੈਂਬਰ ਸਾਹਿਬ, ਸਰਪੰਚ ਸਾਹਿਬ ਆਜੋ। ਰੱਖਿਆ ਆਪਣੇ ਪਿੰਡੋਂ ਸਰਕਾਰੀ ਸਕੂਲ 'ਚ ਪੜ੍ਹੇ ਹੋਏ ਬੱਚੇ, ਖਾਸ ਕਰਕੇ ਮੈਂ ਹਮੇਸ਼ਾ ਗੱਲ ਕਰਦਾ ਸਰਕਾਰੀ ਸਕੂਲਾਂ, ਇੱਕ ਲੱਖ ਰੁਪਇਆ, ਅੱਸੀ ਅੱਸੀ ਹਜ਼ਾਰ ਰੁਪਏ ਤਨਖਾਹਾਂ ਲੈਣ ਵਾਲੇ ਅਧਿਆਪਕ, ਆਪਾਂ ਉਹਨਾਂ ਦੀਆਂ ਸੇਵਾਵਾਂ ਦਾ ਲਾਭ ਨਹੀਂ ਲੈ ਰਹੇ। ਬਹੁਤ ਨੇੜੇ ਇੱਕ ਇੱਕ ਨੰਬਰ ਦੀ ਮਿਸਿੰਗ ਤੇ ਗੁੜੀਆ ਬੈਠੀ ਹੈ, ਮਨਜੀਤ ਦੀ ਭਾਂਜੀ ਹੈ ਆਪਣੇ ਪਿੰਡੋਂ। ਬੇਟਾ ਖੜੇ ਹੋਵੋ। ਕੀ ਨਾਮ ਹੈ ਪੁੱਤ? ਅੰਮ੍ਰਿਤਪਾਲ ਕੌਰ। ਇਹਨੇ ਮੈਰੀਟੋਰੀਅਸ ਸਕੂਲ ਚ ਪੜ੍ਹਦੀ ਸੀ, ਹੁਣ ਪਹਿਲਾਂ ਆਪਣੇ ਸਰਕਾਰੀ ਸਕੂਲ ਚ ਪੜ੍ਹੀ ਹੈ। ਆਲੋਅਰਖ ਤੁਸੀਂ ਸਾਰੇ ਜਾਣਦੇ ਹੋ। ਬੇਟਾ ਨੰਬਰ ਬੋਲ। ਸਤਾਨਵੇਂ ਪਰਸੈਂਟ ਨੰਬਰ ਨੇ। ਇੱਕ ਨੰਬਰ ਜੇ ਇਹਦਾ ਹੋਰ ਆ ਜਾਂਦਾ, ਇੱਕ ਨੰਬਰ, ਤਾਂ ਇਹਦਾ ਪੰਜਾਬ ਚ ਟੌਪ ਸੀਗਾ। ਪੰਜਾਬ ਚੋਂ ਟੌਪਰਾਂ ਚ ਇਹਦਾ ਨਾਂ ਸੀ ਇਹ ਕੁੜੀ ਦਾ। ਆਪਾਂ ਬਾਈ ਗੁਰਮੇਲ ਸਿੰਘ ਘਰਾਚੋਂ ਜੀ ਤੋਂ ਇਹਨਾਂ ਦਾ ਵੀ ਸਨਮਾਨ ਕਰਵਾਵਾਂਗੇ। ਉਹਨਾਂ ਨੇ ਵੀ ਇੱਕ ਜਿਵੇਂ ਪਿੱਛੇ ਨੇਕ ਦੀ ਕੁੜੀ ਦਾ ਤੁਸੀਂ ਸੁਣਿਆ ਸੀ, ਉਹ ਢਾਈ ਸੌ ਬੱਚਾ ਪੇਂਟਿੰਗ ਦੇ ਲਈ ਪੰਜਾਬ ਚੋਂ ਸਿਲੈਕਟ ਹੁੰਦਾ ਹੈ। ਢਾਈ ਸੌ ਬੱਚੇ 'ਚ ਨਾਮ ਆਣਾ, ਆਪਣੇ ਪਿੰਡ ਦਾ ਆਲੋਅਰਖ ਦਾ ਨਾਮ ਆਣਾ ਬੜੀ ਵੱਡੀ ਗੱਲ ਹੈ। ਇਸ ਵਾਰ ਸੁੱਖੇ ਦੇ ਬੇਟੇ ਨੇ, ਮੈਨੂੰ ਤਾਂ ਅੱਠ ਕਲਾਸ ਵਾਲੇ ਦਾ ਪਤਾ ਸੀ, ਉਹਨੇ ਕੀਤਾ ਸੀ ਪੰਚਾਇਤ ਵੱਲੋਂ, ਉਹ ਬੇਟੇ ਨੂੰ ਸਾਈਕਲ ਲੈ ਕੇ ਦੇਵਾਂਗੇ। ਇੱਕ ਹੋਰ ਬੱਚਾ ਉਹਨਾਂ ਦਾ ਪਲੱਸ ਟੂ ਵਿੱਚੋਂ ਭਵਾਨੀਗੜ੍ਹ ਚੋਂ ਟੌਪ ਕੀਤਾ। ਜ਼ੋਰਦਾਰ ਤਾੜੀਆਂ। ਖੜੇ ਹੋ ਬੇਟਾ।
ਸੋ ਇਹੋ ਜਿਹੇ ਬੱਚੇ ਤੁਹਾਡੇ ਵੀ ਬੱਚੇ ਨੇ, ਜੇ ਅੱਗੇ ਵੱਧਦੇ ਨੇ। ਸੰਗਰੂਰ ਦਾ ਇੰਚਾਰਜ ਲਾਇਆ ਗਿਆ ਹੈ, ਜਿਹਦੇ ਵਿੱਚ ਤਿੰਨ ਜ਼ਿਲ੍ਹੇ ਆਉਂਦੇ ਨੇ, ਸੰਗਰੂਰ, ਬਰਨਾਲਾ, ਮਲੇਰਕੋਟਲਾ। ਬੜੀ ਵੱਡੀ ਪ੍ਰਾਪਤੀ ਹੈ ਬਾਈ ਜੀ, ਬਹੁਤ ਬਹੁਤ ਵਧਾਈਆਂ ਮੇਰੇ ਪਿੰਡ ਵੱਲੋਂ ਤੁਹਾਨੂੰ, ਬਹੁਤ ਬਹੁਤ ਵਧਾਈਆਂ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ, ਮੈਂ ਬੇਨਤੀ ਕਰਦਾ ਕਿ ਪਹਿਲਾਂ ਬਾਈ ਜੀ ਤੁਹਾਡੇ ਨਾਲ।
ਰਾਜਮਾਨ ਸਰਪੰਚ ਸਾਹਿਬ, ਪੰਚਾਇਤ ਮੈਂਬਰ ਸਾਹਿਬਾਨ, ਸਾਡੇ ਪਾਰਟੀ ਦੇ ਸੀਨੀਅਰ ਆਗੂ ਗੁਰਪ੍ਰੀਤ ਆਲੋਅਰਖ ਜੀ, ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੀ ਵੀ ਇਲੈਕਸ਼ਨ ਲੜੇ ਨੇਗੇ, ਪ੍ਰਗਟ ਸਿੰਘ ਜੀ, ਮੋਹਣਾ ਸਿੰਘ ਜੀ, ਸਾਡੇ ਅਵਤਾਰ ਜੀ, ਬਲਜਿੰਦਰ ਜੀ ਬਲਾਕ ਪ੍ਰਧਾਨ ਦੋਨੋਂ, ਤੇ ਸਾਡੇ ਪਾਰਟੀ ਦੇ ਸਾਰੇ ਸਾਥੀ, ਨੰਬਰਦਾਰ ਸਾਹਿਬ ਬੈਠੇ ਨੇਗੇ, ਸਾਡੇ ਬਜ਼ੁਰਗ, ਸਾਡੇ ਮੇਰੇ ਵੀਰ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਤੁਹਾਨੂੰ ਪਤਾ, ਪਾਰਟੀ ਨੇ ਜ਼ਿਲ੍ਹਾ ਪ੍ਰਧਾਨ ਦਾ ਅਹੁਦਾ ਦਿੱਤਾ ਸੀਗਾ ਤੇ ਨਾਲ ਦੇ ਨਾਲ ਪਲੈਨਿੰਗ ਬੋਰਡ ਸੰਗਰੂਰ ਦੀ ਜ਼ਿੰਮੇਵਾਰੀ ਵੀ ਦਿੱਤੀ ਸੀ। ਪਲੈਨਿੰਗ ਬੋਰਡ ਦੇ ਵਿੱਚ ਬਹੁਤਾ ਤਾਂ ਨਹੀਂ ਮੈਂ ਕਹਿੰਦਾ ਵੀ ਥੋੜਾ ਜਿਹਾ ਫੰਡ ਹੁੰਦਾਗਾ, ਪਰ ਹਲਕੇ ਪੰਜ ਹੁੰਦੇ ਨੇਗੇ, ਉਹਨਾਂ ਪੰਜ ਹਲਕਿਆਂ ਦੇ ਵਿੱਚ ਉਹ ਫੰਡ ਦੇਣਾ ਹੁੰਦਾ। ਉਹ ਵੀ ਆਪਣੀ ਸਰਕਾਰ ਦੇ ਵਿੱਚ ਆਉਣ ਲੱਗਿਆ। ਪਹਿਲਾਂ ਦੀਆਂ ਸਰਕਾਰਾਂ ਦੇ ਵਿੱਚ ਆਪਣੇ ਚੇਅਰਮੈਨ ਪਹਿਲਾਂ ਵੀ ਰਹੇ ਨੇ, ਪਰ ਉਹਨਾਂ ਕੋਲ ਕੋਈ ਫੰਡ ਨਹੀਂ ਹੁੰਦਾ ਸੀ। ਤੇ ਪਹਿਲੀ ਵਾਰ ਜਦੋਂ ਫੰਡ ਆਇਆ ਤਾਂ ਪਿਛਲੀ ਵਾਰ ਕੋਸ਼ਿਸ਼ ਹੁੰਦੀ ਹੈ, ਦੇਖੋ ਆਪਣੇ ਕੋਲ ਪੰਜ ਹਲਕੇ ਨੇ, ਪੰਜ ਦੇ ਵਿੱਚੋਂ ਹੁਣ ਆਪਣੇ ਚਾਰ ਹਲਕਿਆਂ ਦੇ ਵਿੱਚ ਤਾਂ ਆਪਣੇ ਮਿਨਿਸਟਰ ਬਣ ਗਏ, ਠੀਕ ਹੈ। ਇੱਕ ਮੁੱਖ ਮੰਤਰੀ ਸਾਹਿਬ ਹੋ ਗਏ ਧੂਰੀ, ਲਹਿਰੇ ਦੇ ਵੀ ਮਿਨਿਸਟਰ ਹੋ ਗਏ ਆਪਣੇ, ਸੁਨਾਮ ਦੇ ਵੀ ਮਿਨਿਸਟਰ ਹੋ ਗਏ, ਦਿੜਬੇ ਦੇ ਵੀ ਮਿਨਿਸਟਰ ਹੋ ਗਏ। ਲਹਿਰੇ ਵਾਲੇ ਪਿਛਲੇ ਸਾਲੇ ਲੱਗੇ ਨੇ ਆਪਣੇ, ਪਿਛਲਾ ਫੰਡ ਉਹਨਾਂ ਦੇ ਪਿੰਡ ਵੀ ਦਿੱਤਾ ਤੇ ਆਪਣੇ ਵੀ ਦਿੱਤਾ। ਹਰਦਿੱਤਪੁਰਾ ਟੈਂਕੀ ਦਿੱਤੀ ਸੀ ਪਿਛਲੀ ਵਾਰ, ਭਵਾਨੀਗੜ੍ਹ ਦੇ ਵਿੱਚ ਨੌਜਵਾਨਾਂ ਦੇ ਲਈ ਜਿੰਮ ਦਿੱਤੀ ਸੀਗੀ, ਸੰਗਰੂਰ ਦੇ ਵਿੱਚ ਵੀ ਦਿੱਤਾ ਸੀਗਾ। ਤੇ ਇਸ ਵਾਰ ਜਿਹੜੀ ਟੈਂਕੀਆਂ ਦੀ ਡਿਮਾਂਡ ਸੀ, ਕਿਉਂਕਿ ਹੁਣ ਪਿਛਲੇ ਕਈ ਸਾਲਾਂ ਤੋਂ ਜਿਹੜੀ ਅੱਗ ਦੀਆਂ ਘਟਨਾਵਾਂ ਨੇ ਉਹ ਬਹੁਤ ਜ਼ਿਆਦਾ ਵੱਧ ਗਈਆਂ। ਜਦੋਂ ਨੂੰ ਜਦੋਂ ਮੈਂ ਸਰਪੰਚ ਸੀਗਾ, ਮੈਂ ਆਪਣੇ ਪਿੰਡ ਦੋ ਟੈਂਕੀਆਂ ਬਣਵਾਈਆਂ। ਵੈਸੇ ਮੇਰੇ ਪਿੰਡ ਟੋਟਲ ਤਿੰਨ ਨੇ, ਪਰ ਉਹਨਾਂ ਤਿੰਨਾਂ ਦੇ ਵਿੱਚੋਂ ਦੋ ਅੱਗ ਬੁਝਾਉਣ ਵਾਲੀਆਂ ਨੇ ਇਕੱਲੀਆਂ। ਇਸ ਵਾਰ ਆਲੇ ਦਾਲੇ ਦੇ ਪਿੰਡਾਂ ਦੇ ਵਿੱਚ ਕਾਫੀ ਘਟਨਾਵਾਂ ਹੋਈਆਂ, ਸੰਘਰੇੜੀ ਵੀ ਹੋਈ, ਨਾਗਰੇ ਵੀ ਹੋਈ, ਫੱਗੂ ਵਾਲੇ ਵੀ ਹੋਈ। ਆਪਣਾ ਹੋ ਜਾਂਦਾ, ਚਾਹੇ ਉਹ ਮਤਲਬ ਕਿ ਕਿਸੇ ਦੀ ਦੁਕਾਨ ਦੇ ਵਿੱਚ ਵੀ ਹੋ, ਕਈਆਂ ਜਗ੍ਹਾ ਤੇ ਹੋਇਆ, ਕਈ ਜਗ੍ਹਾ ਘਰਾਂ ਦਾ ਵਿੱਚ ਹੋਇਆ, ਬਾਕੀ ਖੇਤਾਂ ਦੇ ਵਿੱਚ ਤਾਂ ਆਮ ਜੀਆਂ ਘਟਨਾਵਾਂ ਨੇ ਵੀ ਅੱਗ ਲੱਗ ਜਾਂਦੀ ਹੈ। ਇਹ ਮੰਗ ਨੂੰ ਨੂੰ ਦੇਖਦੇ ਹੋਏ ਪਿਛਲੇ ਤਿੰਨ ਸਾਲਾਂ ਦੇ ਵਿੱਚ ਸਾਡੇ ਪਿੰਡ ਜਦੋਂ ਨੂੰ ਕੋਈ ਗੱਡੀ ਆਉਂਦੀ ਆ, ਉਦੋਂ ਨੂੰ ਅਸੀਂ ਅੱਗ ਬੁਝਾ ਕੇ ਉਹਤੇ ਕਾਬੂ ਪਾ ਕੇ ਉਹ ਗੱਡੀ ਪਾ ਅੱਧ ਵਿਚਾਲੇ ਵੀ ਵਾਪਸ ਮੋੜ ਦਿੰਦੇ ਆ।
ਇਕੱਲਾ ਇਹ ਨਹੀਂ ਹੈਗਾ ਵੀ ਉਹਨਾਂ ਤੇ ਗੱਡੀਆਂ ਤੇ ਜਿਹੜਾ ਲੋਡ ਆ ਉਹ ਵੀ ਘਟਦਾ ਗਾ, ਪਰ ਉਹ ਅੱਧਾ ਘੰਟਾ ਪੌਣਾ ਘੰਟਾ ਬਹੁਤ ਜ਼ਿਆਦਾ ਜਦੋਂ ਆਪਣੇ ਕੋਲ ਸਾਧਨ ਹੁੰਦਾ, ਉਹ ਅੱਧੇ ਪੌਣੇ ਘੰਟੇ ਦੇ ਵਿੱਚ ਚਾਰ ਏਕੜ ਦੇ ਵਿੱਚ ਗਰਾਊਂਡ ਬਣਾਉਣ ਜਾ ਰਹੇ ਹਾਂ। ਆਲੇ ਦੁਆਲੇ ਟਰੈਕ ਵੀ ਹੋਊ ਚਾਰ ਸੌ ਮੀਟਰ, ਕਿਉਂਕਿ ਪਹਿਲਾ ਗਰਾਊਂਡ ਆ ਮੈਂ ਬਣਾਇਆ ਸੀ ਪੰਚਾਇਤ ਦੇ ਵਿੱਚੋਂ, ਘਰਾਚੋਂ ਬਣਾਇਆ ਸੀਗਾ ਸੱਤਰ ਪਝੱਤਰ ਲੱਖ ਦੀ ਲਾਗਤ ਨਾਲ। ਉਹਦੇ ਵਿੱਚ ਵੀ ਟਰੈਕ ਬਣਾਇਆ ਚਾਰ ਸੌ ਮੀਟਰ, ਕਿਉਂਕਿ ਜਿਹੜੇ ਸਾਡੇ ਨੌਜਵਾਨ ਨੇ, ਹੁਣ ਪੁਲਿਸ ਦੀਆਂ ਭਰਤੀਆਂ ਵੀ ਪੰਜਾਬ ਸਰਕਾਰ ਲਗਾਤਾਰ ਕੱਢ ਰਹੀ ਹੈਗੀ, ਆਰਮੀ ਦੀਆਂ ਭਰਤੀਆਂ ਵੀ ਹੁੰਦੀਆਂ ਰਹਿੰਦੀਆਂ ਨੇ, ਪਰ ਜਦੋਂ ਸਾਡੇ ਬੱਚੇ ਰੇਸਾਂ ਕੱਢਦੇ ਨੇ ਉੱਥੇ ਤਾਂ ਉਹਨੂੰ ਟਰੈਕ ਨਹੀਂ, ਇੱਥੇ ਸਹੂਲਤ ਹੋਰ ਹੁੰਦੀ ਹੈਗੀ, ਪਹੀਆਂ ਦੇ ਵਿੱਚ ਜਾਂ ਸੜਕਾਂ ਦੇ ਵਿੱਚ ਦੌੜਦੇ ਨੇ, ਉੱਥੇ ਟਰੈਕ ਤੇ ਭਜਾ ਲੈਂਦੇ ਨੇਗੇ। ਉਹ ਸਾਡੇ ਬੱਚਿਆਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਿਸ ਤਰ੍ਹਾਂ ਆਪਾਂ ਨੇ ਕਿੰਨੇ ਟਾਈਮ ਦੇ ਵਿੱਚ ਰੇਸ ਕੱਢ ਰਹੇ ਹਾਂ ਆਪਾਂ। ਤਾਂ ਇਹ ਟਰੈਕ ਬਣਾ ਕੇ ਆਲੇ ਦੁਆਲੇ ਦੇ ਚਾਰ ਪਿੰਡਾਂ ਨੂੰ ਫਾਇਦਾ ਹੋ ਰਿਹਾ ਹੈਗਾ, ਕਿਉਂਕਿ ਜੇ ਸਾਡੇ ਨੌਜਵਾਨ ਇੱਧਰ ਨਸ਼ਿਆਂ ਤੋਂ ਟਲ ਕੇ ਇੱਧਰ ਖੇਡਾਂ ਵੱਲ ਪ੍ਰੇਰਿਤ ਹੋਣਗੇ, ਭਰਤੀਆਂ ਦੇ 'ਚ ਦੇਖਣਗੇ, ਭਰਤੀ ਹੋਣਗੇ, ਤਾਂ ਉਹਨਾਂ ਦਾ ਰੁਜ਼ਗਾਰ ਦਾ ਸਾਧਨ ਵੀ ਬਣੂਗਾ। ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤਰ੍ਹਾਂ ਦੀ ਕੋਈ ਕਮੀ ਨਹੀਂ ਰਹੂਗੀ, ਬੈਠੇ ਨੇ ਬਾਈ ਜੀ। ਹੁਣ ਮੇਰੀ ਬੇਨਤੀ ਹੈ ਬੇਟੀ ਅੰਮ੍ਰਿਤਪਾਲ ਕੌਰ, ਜਿਹਨੇ ਪਲੱਸ ਟੂ ਦੇ ਵਿੱਚੋਂ ਮੈਰੀਟੋਰੀਅਸ ਸਕੂਲ 'ਚ ਪੜ੍ਹਾਈ ਕਰਦੇ ਹੋਏ ਸਾਡੇ ਪਿੰਡ ਦਾ ਸਾਡੇ ਵੀ ਕੁਝ ਕਰ ਕਰ ਸਕਦੇ ਹੋਏ ਉਸ ਬੱਚੀ ਲਈ ਨਾਲ ਖੜੇ ਆ, ਪਰਿਵਾਰ ਦੇ ਨਾਲ ਖੜੇ ਆ। ਜਿੱਥੇ ਕਿਤੇ ਸਰਕਾਰ ਦੀ ਕੋਈ ਸੇਵਾਵਾਂ ਦੀ ਲੋੜ ਹੋਊਗੀ, ਆਪਣਾ ਨਾਮ ਦਰਜ ਰੋਸ਼ਨ ਕਰਦੇ ਨੇ, ਉਹਨਾਂ ਦਾ ਵੀ ਸਨਮਾਨ। ਬਹੁਤ ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਸੋ ਨਿਹਾਲ, ਸੋ ਨਿਹਾਲ। ਬਲਜਿੰਦਰ ਸਿੰਘ ਜੀ ਬਾਹਰ ਖੁਰਦ। ਸੋ ਨਿਹਾਲ। ਇੱਕ ਸਾਡੇ ਵਿੱਚ ਸੋ ਨਿਹਾਲ। ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਹਾਂਜੀ ਸਰ, ਅੱਜ ਪਾਣੀ ਦੀ ਟੈਂਕੀ ਦਿੱਤੀ, ਇਸ ਬਾਰੇ ਕੀ ਕਹੋਗੇ?
ਦੇਖੋ ਜੀ, ਅਕਸਰ ਪ- ਪਿੰਡਾਂ ਦੇ ਵਿੱਚ ਕਈ ਅਣਸੁਖਾਵੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇਗੀਆਂ। ਪਿਛਲੇ ਆਪਣੇ ਕੁਝ ਮਹੀਨਿਆਂ ਦੇ ਵਿੱਚ ਵੀ ਅਸੀਂ ਦੇਖਿਆ ਵੀ ਤਕਰੀਬਨ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਅੱਠ ਦਸ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ, ਤੇ ਜਿਹੜੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇਗੀਆਂ, ਉਹਨਾਂ ਨੂੰ ਸੰਗਰੂਰ ਤੋਂ ਪਹੁੰਚਣ ਤੇ ਪਿੰਡਾਂ ਤੱਕ ਕਾਫੀ ਸਮਾਂ ਲੱਗ ਜਾਂਦਾ ਗਾ। ਤੇ ਅ, ਅਜਿਹੀਆਂ ਘਟਨਾਵਾਂ ਨੂੰ ਰੋਕਣ ਦੇ ਲਈ ਅਸੀਂ ਫਾਇਰ ਬ੍ਰਿਗੇਡ ਦੀਆਂ ਟੈਂਕੀਆਂ ਦੇ ਰਹੇ ਹਾਂ ਪਿੰਡਾਂ ਦੇ ਵਿੱਚ, ਜਿਹੜੀਆਂ ਕਿ ਟਰੈਕਟਰ ਦੇ ਨਾਲ ਚੱਲਦੀਆਂ ਨੇਗੀਆਂ, ਤੇ ਇਕੱਲੇ ਇਸ ਪਿੰਡ ਨਹੀਂ, ਆਲੇ ਦੁਆਲੇ ਦੇ ਹੋਰ ਕਾਫੀ ਪਿੰਡਾਂ ਦੇ ਵਿੱਚ ਵੀ ਦੇ ਰਹੇ ਹੈਗੇ, ਤਾਂ ਕਿ ਅਜਿਹੀਆਂ ਜਿਹੀਆਂ ਜਿਹੜੀਆਂ ਸ- ਅਣਸੁਖਾਵੀਆਂ ਘਟਨਾਵਾਂ ਹੁੰਦੀਆਂ ਨੇ, ਜਿਹਦੇ ਵਿੱਚ ਕਿਸਾਨਾਂ ਦਾ ਜਾਂ ਕਿ ਮਤਲਬ ਕਿ ਪਿੰਡ ਦਾ ਨੁਕਸਾਨ ਹੁੰਦਾਗਾ, ਇਹਨਾਂ ਨੁਕਸਾਨ ਨੂੰ ਰੋਕਿਆ ਜਾਵੇ।
ਕਿਹੜੇ ਕਿਹੜੇ ਪਿੰਡਾਂ 'ਚ ਦਿੱਤੀਆਂ ਜਾ ਰਹੀਆਂ ਨੇ ਜੀ?
ਦੇਖੋ ਜੀ, ਪਹਿਲਾਂ ਸਭ ਤੋਂ ਪਹਿਲਾਂ ਆਲੋਅਰਖ ਦਿੱਤੀ ਹੈ, ਇਸ ਤੋਂ ਬਾਅਦ ਕਾਕੜਾ ਦੇ ਰਹੇ ਹਾਂਗੇ, ਇਸ ਤੋਂ ਬਾਅਦ ਭਵਾਨੀਗੜ੍ਹ ਨੈਕਸਟ, ਇਸ ਤੋਂ ਪਹਿਲਾਂ ਹਰਦਿੱਤਪੁਰੇ ਦਿੱਤੀ ਹੈ। ਜੇ ਮਤਲਬ ਕਿ ਭਵਾਨੀਗੜ੍ਹ ਬਲਾਕ ਦੇ ਵਿੱਚ ਚਾਰ ਹੁਣ ਤੱਕ, ਇੱਕ ਦੋ ਦੇ ਚੁੱਕੇ ਹਾਂਗੇ, ਦੋ ਅਗਲੇ ਕੁਝ ਦਿਨਾਂ ਦੇ ਵਿੱਚ ਦੇਣ ਜਾ ਰਹੇ ਹਾਂਗੇ। ਚਾਰ ਟੈਂਕੀਆਂ ਦਾ ਕੀਤਾ ਜੀ।
ਹਾਂਜੀ ਸਰ, ਆਪਣਾ ਨਾਮ ਜੀ?
ਮੈਂ ਗੁਰਪ੍ਰੀਤ ਆਲੋਅਰਖ ਜੀ।
ਅੱਜ ਤੁਹਾਡੇ ਪਿੰਡ ਅੱਗ ਬੁਝਾਉਣ ਵਾਲੀ ਪਾਣੀ ਦੀ ਟੈਂਕੀ ਦਿੱਤੀ ਗਈ ਹੈ, ਇਸ ਬਾਰੇ ਕੀ ਕਹੋਗੇ?
ਇਸ ਬਾਰੇ ਤਾਂ ਜਿੰਨਾ ਧੰਨਵਾਦ ਕੀਤਾ ਜਾਵੇ ਬਾਈ ਗੁਰਮੇਲ ਸਿੰਘ ਘਰਾਚੋਂ ਦਾ, ਓਨਾ ਥੋੜਾ ਹੈ। ਅੱਜ ਇਹਨਾਂ ਲਈ ਇੱਕ ਬੜੀ ਖੁਸ਼ੀ ਦੀ ਖੁਸ਼ਖਬਰੀ ਵੀ ਹੈ, ਲੋਕ ਸਭਾ ਦੇ ਇੰਚਾਰਜ ਲੱਗੇ ਨੇ, ਕੱਲ੍ਹ ਹੀ ਪਾਰਟੀਆਂ ਨੇ ਲਿਸਟਾਂ 'ਚ ਨਾਮ ਪਾਇਆ। ਮੈਂ ਪ੍ਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਸਾਡੇ ਨਗਰ ਵੱਲੋਂ ਜਿੱਥੇ ਵੀ ਕਿਤੇ ਸਾਥ ਦੀ ਲੋੜ ਪਊਗੀ, ਇਹਨਾਂ ਨਾਲ ਦਿਨ ਰਾਤ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।